ਦਿੱਲੀ ਦੇ ਮਸਜਿਦ ਮੋਠ ਇਲਾਕੇ 'ਚ ਖੁਦ ਨੂੰ ਸਿੱਖ ਅਖਵਾਉਣ ਵਾਲੇ ਲੋਕਾਂ ਦੀ ਅਜਿਹੀ ਕਰਤੂਤ ਸਾਹਮਣੇ ਆਈ ਹੈ, ਜਿਸ ਨੂੰ ਕਰਨ ਬਾਰੇ ਗੁਰੂ ਦਾ ਕੋਈ ਵੀ ਸਿੱਖ ਕਦੇ ਸੋਚ ਵੀ ਨਹੀਂ ਸਕਦਾ। ਅਸਲ ਵਿੱਚ ਤਸਵੀਰਾਂ ਸਿੱਖ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਵਾਲੀਆਂ ਨੇ। ਕਾਲੀ ਪੱਗ ਬੰਨੀ ਇਸ ਬਜ਼ੁਰਗ ਸਿੱਖ ਵਿਅਕਤੀ ਨੇ BJP ਦੀ ਮੌਜੂਦਾ ਸੰਸਦ ਮੈਂਬਰ ਮੀਨਾਕਸ਼ੀ ਲੇਖੀ ਨੂੰ ਖੁਸ਼ ਕਰਨ ਲਈ ਗੁਰਦੁਆਰਾ ਸਾਹਿਬ 'ਚ ਅਜਿਹਾ ਕਾਰਾ ਕੀਤਾ, ਜਿਸ ਨੂੰ ਦੇਖ ਕੇ ਤੁਸੀਂ ਵੀ ਗੁੱਸੇ ਨਾਲ ਲਾਲ ਪੀਲੇ ਹੋ ਜਾਓਗੇ। ਅਸਲ ਵਿੱਚ ਇਸ ਵਿਅਕਤੀ ਨੇ ਸੰਸਦ ਮੈਂਬਰ ਨੂੰ ਖੁਸ਼ ਕਰਨ ਲਈ ਉਸ ਦੇ ਗਲ ਵਿੱਚ ਗਾਤਰੇ ਵਾਲੀ ਕਿਰਪਾਨ ਪਾ ਦਿੱਤੀ। ਤੁਸੀਂ ਵੀ ਵੇਖੋ ਖੁਦ ਨੂੰ ਸਿੱਖ ਅਖਵਾਉਂਦੇ ਇਸ ਵਿਅਕਤੀ ਦੀ ਕਰਤੂਤ।
ਇਹਨਾਂ ਨੂੰ ਬੇਨਤੀ ਕੀਤੀ ਸੀ, ਮੈਂ ਕਿਹਾ ਤੁਹਾਨੂੰ ਅਸੀਂ ਸ਼੍ਰੀ ਸਾਹਿਬ ਦੇਣੀ ਆ। ਇਹ ਕਹਿੰਦੇ ਮੈਂ ਵੱਡੀ ਤਾਂ ਪਾਉਣੀ ਨਹੀਂ, ਮੈਂ ਛੋਟੀ ਪਾ ਲੂੰਗੀ। ਤੇ ਮੈਂ ਫਿਰ ਇਹਨਾਂ ਲਈ ਇਹ ਛੋਟੀ ਕਿਰਪਾਨ ਜਿਹੜੀ ਆ, ਤੇ ਇਹਨਾਂ ਨੂੰ ਪੇਸ਼ ਕਰਨਾ ਚਾਹੁੰਦਾ, ਇਹ ਪਾ ਕੇ ਰੱਖਣ। ਸੱਚ ਤੇ ਲੜਨਾ, ਸੱਚ ਤੋਂ ਡਰਨਾ ਨਹੀਂ, ਔਰ ਜਿੱਥੇ ਜਾਣਾ ਜੂਝ ਕੇ ਜਾਣਾ, ਡਰਨਾ ਬਿਲਕੁਲ ਨਹੀਂ। ਬੋਲੇ ਸੋ ਨਿਹਾਲ। ਹੁਣ ਮੈਂ ਇਹਨਾਂ ਨੂੰ
BJP ਸੰਸਦ ਮੈਂਬਰ ਨੂੰ ਗਾਤਰੇ ਵਾਲੀ ਕਿਰਪਾਨ ਪਾਉਣ ਵਾਲਾ ਇਹ ਵਿਅਕਤੀ ਗੁਰਦੁਆਰਾ ਸਾਹਿਬ ਦਾ ਪ੍ਰਬੰਧਕ ਦੱਸਿਆ ਜਾ ਰਿਹਾ ਹੈ, ਪਰ ਅਸਲ ਵਿੱਚ ਇਹ ਵਿਅਕਤੀ ਹੈ ਕੌਣ, ਇਸ ਬਾਰੇ ਪਤਾ ਨਹੀਂ ਲੱਗ ਸਕਿਆ। ਪਰ ਇੰਨਾ ਜ਼ਰੂਰ ਹੈ ਕਿ ਪਹਿਲਾਂ ਹੀ ਅਜਿਹੇ ਚੰਦ ਕੁ ਲੋਕਾਂ ਕਾਰਨ ਨਿਘਾਰ ਵੱਲ ਨੂੰ ਜਾ ਰਹੀ ਹੈ ਸਿੱਖੀ ਅਤੇ ਸਿੱਖੀ ਸਿਧਾਂਤਾਂ ਦਾ ਇੱਕ ਵਾਰ ਫੇਰ ਤੋਂ ਘਾਣ ਜ਼ਰੂਰ ਹੋਇਆ, ਜਿਸ ਨਾਲ ਤਮਾਮ ਸਿੱਖ ਭਾਈਚਾਰੇ ਵਿੱਚ ਗੁੱਸਾ ਭੜਕ ਉੱਠਿਆ। ਹੁਣ ਵੇਖਣਾ ਹੋਵੇਗਾ ਕਿ ਇਸ ਵਿਅਕਤੀ ਖਿਲਾਫ ਸ੍ਰੀ ਅਕਾਲ ਤਖਤ ਸਾਹਿਬ ਕੀ ਐਕਸ਼ਨ ਲੈਂਦਾ ਹੈ। Bureau report, Punjabi Lok channel.
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਬਿੰਦਰਜੀਤ ਕੌਰ ਹੈ, ਪਿੰਡ ਰਕਬਾ, ਜ਼ਿਲ੍ਹਾ ਲੁਧਿਆਣਾ ਤੋਂ ਬੋਲ ਰਹੀ ਹਾਂ ਮੈਂ। ਮੈਨੂੰ ਜੀ ਮਲਟੀਪਲ ਮਾਇਲੋਮਾ ਦੀ ਸ਼ਿਕਾਇਤ ਸੀਗੀ। ਮੈਨੂੰ ਤਿੰਨ ਕੁ ਸਾਲ ਪਹਿਲਾਂ ਪਤਾ ਚੱਲਿਆ ਇਸ ਦੇ ਬਾਰੇ 'ਚ। ਉਸ ਤੋਂ ਪਹਿਲਾਂ ਮੈਂ ਬਹੁਤ ਡਾਕਟਰਾਂ ਕੋਲ ਬਹੁਤ ਫਿਰੀ ਹਾਂ। ਗੁੜਗਾਉਂ ਗਈ, ਚੰਡੀਗੜ੍ਹ, ਮੋਹਾਲੀ, ਲੁਧਿਆਣਾ, ਵੱਡੇ ਵੱਡੇ ਹੋਸਪਿਟਲ ਦੇ ਵਿੱਚ ਗਈ, ਜਿੱਥੋਂ ਕਿ ਮੈਨੂੰ ਡਾਕਟਰ ਸਾਹਿਬ ਨੇ ਬਹੁਤ ਮਹਿੰਗਾ ਇਲਾਜ ਦੱਸਿਆ ਸਾਰਿਆਂ ਨੇ। ਅਤੇ ਉਸ ਤੋਂ ਬਾਅਦ ਫਿਰ ਮੈਨੂੰ ਕਿਸੇ ਨੇ ਇੱਥੋਂ ਪਤਾ ਚੱਲਿਆ ਸਾਨੂੰ ਲੁਧਿਆਣੇ ਤੋਂ ਹੀ ਕਿ ਕੁਹਾੜੇ ਰਮਨ ਕੇਅਰ ਸੈਂਟਰ ਹੈ, ਕੈਂਸਰ ਕੇਅਰ ਸੈਂਟਰ। ਫਿਰ ਅਸੀਂ ਉੱਥੇ ਗਏ ਡਾਕਟਰ ਹਰਵਿੰਦਰ ਸਿੰਘ ਜੀ ਕੋਲ, ਅਤੇ ਇੱਥੋਂ ਫਿਰ ਮੈਂ ਛੇ ਸੱਤ ਮਹੀਨੇ ਦਵਾਈ ਖਾਧੀ ਹੈ। ਦਵਾਈ ਖਾ ਕੇ ਫਿਰ ਮੈਂ ਬਿਲ ਬਿਲਕੁਲ ਨੋਰਮਲ ਹੋ ਗਈ। ਮੇਰੇ ਸਾਰੇ ਟੈਸਟ ਜਿਹੜੀਆਂ ਰਿਪੋਰਟਸ ਨੇ ਸਾਰੀਆਂ ਨੋਰਮਲ ਆਈਆਂ ਨੇ।